ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਪ੍ਰਤਾਪ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Positive Partap 'ਚ, ਤੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਅੱਜ ਇੱਕ ਨਵੇਂ ਟੌਪਿਕ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਗੱਲ ਕਰਾਂਗੇ ਅਮਰਨਾਥ ਧਾਮ ਬਾਰੇ, ਉੱਥੇ ਦੇ ਦੋ ਜਿਹੜੇ ਕਬੂਤਰ ਸੀਗੇ ਜਿਹੜੇ ਅਮਰ ਹੋਏ ਸੀ, ਉਹ ਅਮਰ ਕਿੱਦਾਂ ਹੋਏ ਉਹਨਾਂ ਬਾਰੇ, ਤੇ ਸ਼ਿਵਜੀ ਗਲੇ ਵਿੱਚ ਨਰਮੁੰਡ ਮਾਲਾ ਕਿਉਂ ਧਾਰਨ ਕਰਦੇ ਨੇ, ਤੇ ਉਹਨਾਂ ਨੂੰ ਜਿਹੜੀ ਅਮਰ ਸਾਖੀ ਸੀਗੀ ਉਹ ਮਾਤਾ ਪਾਰਵਤੀ ਜੀ ਨੂੰ ਕਿਉਂ ਸੁਣਾਉਣੀ ਪਈ। ਸੋ ਆਓ ਬਹੁਤਾ ਸਮਾਂ ਨਾ ਗਵਾਉਂਦੇ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸੋ ਸ਼ੁਰੂ ਕਰਦੇ ਹਾਂ ਨਰਮੁੰਡ ਮਾਲਾ ਤੋਂ। ਸੋ ਇੱਕ ਵਾਰ ਮਾਤਾ ਪਾਰਵਤੀ ਜੀ ਦੇ ਮਨ 'ਚ ਵਿਚਾਰ ਆਈ ਕਿ ਸ਼ਿਵਜੀ ਨਰਮੁੰਡ ਮਾਲਾ ਕਿਉਂ ਧਾਰਨ ਕਰਦੇ ਨੇ, ਤੇ ਜਦੋਂ ਫਿਰ ਇਹ ਸਵਾਲ ਉਹਨਾਂ ਨੇ ਸ਼ਿਵਜੀ ਤੋਂ ਪੁੱਛਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਇਹ ਤੁਹਾਡਾ ਇੱਕ ਸੌ ਅੱਠਵਾਂ ਜਨਮ ਹੈ, ਇਸ ਤੋਂ ਪਹਿਲਾਂ ਤੁਹਾਡੇ ਇੱਕ ਸੌ ਸੱਤ ਜਨਮ ਹੋਰ ਹੋਏ ਸਨ ਤੇ ਇਹ ਮਾਲਾ ਤੁਹਾਡੇ ਪੁਰਾਣੇ ਜਨਮਾਂ ਦੀ ਨਿਸ਼ਾਨੀ ਹੈ। ਤੇ ਫਿਰ ਮਾਤਾ ਪਾਰਵਤੀ ਜੀ ਨੇ ਕਿਹਾ ਕਿ ਬਾਰ-ਬਾਰ ਮੈਨੂੰ ਹੀ ਕਿਉਂ ਜਨਮ ਲੈਣਾ ਪੈਂਦਾ ਹੈ, ਤੁਸੀਂ ਕਿਉਂ ਨਹੀਂ ਬਾਰ-ਬਾਰ ਜਨਮ ਲੈਂਦੇ? ਜਿਹਦੇ ਜਵਾਬ 'ਚ ਸ਼ਿਵਜੀ ਨੇ ਕਿਹਾ ਕਿ ਉਹ ਬ੍ਰਹਮ ਗਿਆਨੀ ਹਨ ਤੇ ਅਮਰ ਹਨ। ਤੇ ਫਿਰ ਮਾਤਾ ਪਾਰਵਤੀ ਜੀ ਨੇ ਵੀ ਅਮਰ ਹੋਣ ਦੀ ਇੱਛਾ ਪ੍ਰਗਟ ਕੀਤੀ ਤੇ ਫਿਰ ਕਿਹਾ ਕਿ ਮੈਨੂੰ ਵੀ ਅਮਰ ਕਥਾ ਦਾ ਗਿਆਨ ਦਿਓ ਤਾਂ ਕਿ ਮੈਂ ਵੀ ਤੁਹਾਡੇ ਨਾਲ ਅਮਰ ਹੋ ਸਕਾਂ। ਮਾਤਾ ਪਾਰਵਤੀ ਜੀ ਦੀ ਇਹ ਗੱਲ ਸੁਣ ਕੇ ਫਿਰ ਸ਼ਿਵ ਜੀ ਨੇ ਅਮਰ ਕਥਾ ਸੁਣਾਉਣ ਦਾ ਵਿਚਾਰ ਕੀਤਾ ਤੇ ਉਹ ਸੁਣਾਉਣ ਲਈ ਉਹਨਾਂ ਨੇ ਇੱਕ ਐਸੀ ਜਗ੍ਹਾ ਲੱਭੀ ਜਿੱਥੇ ਨਾ ਕੋਈ ਜੀਵ ਜੰਤੂ ਹੋਵੇ ਤੇ ਨਾ ਹੀ ਉੱਥੇ ਆ ਜਾ ਸਕੇ। ਤੇ ਉਸ ਸਮੇਂ ਜਿਹੜੀ ਉਹਨਾਂ ਨੇ ਜਗ੍ਹਾ ਚੁਣੀ ਉਸ ਨੂੰ ਅਮਰਨਾਥ ਕਿਹਾ ਜਾਂਦਾ ਹੈ। ਤੇ ਅਮਰਨਾਥ ਦੀ ਯਾਤਰਾ ਸ਼ੁਰੂ ਹੁੰਦੀ ਹੈ ਪਹਿਲਗਾਂਵ ਤੋਂ, ਤੇ ਕਿਹਾ ਜਾਂਦਾ ਹੈ ਕਿ ਪਹਿਲਗਾਂਵ ਵਿੱਚ ਉਹਨਾਂ ਨੇ ਆਪਣੇ ਬੈਲ ਨੰਦੀ ਨੂੰ ਛੱਡਿਆ ਸੀ, ਤੇ ਉਸ ਤੋਂ ਅੱਗੇ ਚੰਦਰਵਾੜੀ ਵਿੱਚ ਚੰਦਰਮਾ ਨੂੰ ਆਪਣੇ ਤੋਂ ਅਲੱਗ ਕੀਤਾ ਸੀ, ਤੇ ਫਿਰ ਉਸ ਤੋਂ ਅੱਗੇ ਪੰਚਤਰਨੀ 'ਚ ਗੰਗਾ ਜੀ ਨੂੰ ਤੇ ਸ਼ੇਸ਼ਨਾਗ ਲੇਕ ਵਿੱਚ ਆਪਣੇ ਸਰਪ ਨੂੰ ਛੱਡਿਆ ਸੀ, ਤੇ ਫਿਰ ਅਖੀਰ 'ਚ ਇੱਕ ਜਗ੍ਹਾ ਤੇ ਗਣੇਸ਼ ਜੀ ਨੂੰ ਵੀ ਛੱਡ ਕੇ ਉਹ ਅਮਰਨਾਥ ਪਹੁੰਚ ਗਏ। ਤੇ ਉੱਥੇ ਪਹੁੰਚ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਡਮਰੂ ਵਜਾਇਆ ਤਾਂ ਕਿ ਆਲੇ ਦੁਆਲੇ ਕੋਈ ਵੀ ਅਗਰ ਜਾਨਵਰ ਜਾਂ ਪੰਛੀ ਹੋਣ ਤੇ ਉਹ ਇਸ ਸਥਾਨ ਤੋਂ ਦੂਰ ਚਲੇ ਜਾਣ। ਤੇ ਫਿਰ ਉਹਨਾਂ ਨੇ ਕਥਾ ਸੁਣਾਉਣੀ ਸ਼ੁਰੂ ਕੀਤੀ, ਪਰ ਮਾਤਾ ਪਾਰਵਤੀ ਜੀ ਨੂੰ ਕਥਾ ਸੁਣਦੇ ਸੁਣਦੇ ਨੀਂਦ ਆ ਗਈ। ਪਰ ਸ਼ਿਵ ਜੀ ਪੂਰੇ ਮਗਨ ਹੋ ਕੇ ਕਥਾ ਸੁਣਾਉਂਦੇ ਹੀ ਰਹੇ ਤੇ ਉਹਨਾਂ ਦਾ ਧਿਆਨ ਮਾਤਾ ਪਾਰਵਤੀ ਜੀ ਤੇ ਨਹੀਂ ਪਿਆ। ਕਥਾ ਖਤਮ ਹੋਣ ਤੋਂ ਬਾਅਦ ਉਹਨਾਂ ਦਾ ਧਿਆਨ ਪਿਆ ਕਿ ਮਾਤਾ ਜੀ ਤਾਂ ਸੋ ਰਹੇ ਹਨ, ਤੇ ਅਚਾਨਕ ਹੀ ਉਹਨਾਂ ਦਾ ਧਿਆਨ ਪਿਆ ਕਿ ਉੱਥੇ ਇੱਕ ਕਬੂਤਰਾਂ ਦਾ ਜੋੜਾ ਬੈਠ ਕੇ ਸਾਰੀ ਕਥਾ ਸੁਣ ਰਿਹਾ ਸੀ। ਇਹ ਦੇਖ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਕ੍ਰੋਧ ਆ ਗਿਆ ਕਿ ਉਹਨਾਂ ਦੇ ਇੰਨੇ ਯਤਨਾਂ ਤੋਂ ਬਾਅਦ ਵੀ ਕਿਸੇ ਹੋਰ ਨੇ ਅਮਰ ਕਥਾ ਸੁਣ ਲਈ। ਉਹਨਾਂ ਦਾ ਕ੍ਰੋਧ ਦੇਖ ਕੇ ਉਹ ਕਬੂਤਰਾਂ ਦਾ ਜੋੜਾ ਉੱਥੋਂ ਭੱਜਣ ਲੱਗਾ, ਪਰ ਜਦੋਂ ਸ਼ਿਵ ਜੀ ਉਹਨਾਂ ਦੇ ਪਿੱਛੇ ਆਏ ਤਾਂ ਉਹਨਾਂ ਨੇ ਅੱਗੋਂ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ ਤੇ ਕਿਹਾ ਕਿ ਸਾਡੇ ਪ੍ਰਾਣ ਨਾ ਲਿਓ, ਜੇ ਤੁਸੀਂ ਸਾਡੇ ਪ੍ਰਾਣ ਲੈ ਲਏ ਤਾਂ ਤੁਹਾਡੀ ਜਿਹੜੀ ਅਮਰ ਕਥਾ ਹੈ ਉਹ ਲੋਕਾਂ ਨੂੰ ਝੂਠੀ ਲੱਗੇਗੀ। ਤੇ ਫਿਰ ਸ਼ਿਵ ਜੀ ਨੇ ਉਹਨਾਂ ਨੂੰ ਜਾਣ ਦਿੱਤਾ। ਇਸੇ ਤਰ੍ਹਾਂ ਉਹ ਕਬੂਤਰਾਂ ਦਾ ਜਿਹੜਾ ਜੋੜਾ ਸੀ ਉਹ ਅਮਰ ਹੋ ਗਿਆ ਤੇ ਇਹ ਸਥਾਨ ਅਮਰਨਾਥ ਨਾਮ ਦੇ ਨਾਲ ਮਸ਼ਹੂਰ ਹੋ ਗਿਆ। ਤੇ ਹਰ ਸਾਲ ਸਾਵਣ ਦੇ ਮਹੀਨੇ ਭਾਰੀ ਮਾਤਰਾ 'ਚ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਹਨ ਤੇ ਇੱਥੇ ਸ਼ਿਵ ਜੀ ਤੇ ਮਾਤਾ ਪਾਰਵਤੀ ਜੀ ਬਰਫ਼ ਦੇ ਸ਼ਿਵਲਿੰਗ ਦੇ ਰੂਪ ਵਿੱਚ ਵਿਰਾਜਮਾਨ ਹਨ ਤੇ ਕਿਹਾ ਜਾਂਦਾ ਹੈ ਕਿ ਹਰ ਸਾਲ ਇਸ ਸ਼ਿਵਲਿੰਗ ਦਾ ਰੂਪ ਵੱਖਰਾ ਵੱਖਰਾ ਹੁੰਦਾ ਹੈ। ਤੇ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਦੋਂ ਗਰਮੀਆਂ ਵਿੱਚ ਆਲੇ ਦੁਆਲੇ ਵਾਲੀ ਸਾਰੀ ਬਰਫ਼ ਪਿਘਲ ਜਾਂਦੀ ਹੈ ਤੇ ਇਹ ਸ਼ਿਵਲਿੰਗ ਸਥਿਤ ਰਹਿੰਦਾ ਹੈ, ਸਗੋਂ ਹੋਰ ਵੀ ਵੱਡਾ ਹੋ ਜਾਂਦਾ ਹੈ, ਜਿਸ ਤੋਂ ਆਭਾਸ ਹੁੰਦਾ ਹੈ ਕਿ ਸ਼ਿਵ ਜੀ ਖੁਦ ਹੀ ਇੱਥੇ ਵਿਰਾਜਮਾਨ ਹਨ। ਤੇ ਲੋਕ ਵੀ ਪੂਰੀ ਸ਼ਰਧਾ ਭਾਵਨਾ ਨਾਲ ਇੱਥੇ ਦਰਸ਼ਨ ਕਰਨ ਆਉਂਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਤੇ ਇੱਕ ਗੱਲ ਇਹ ਵੀ ਹੈ ਕਿ ਸ਼ਰਧਾਲੂ ਜਿੰਨਾ ਮਰਜ਼ੀ ਥਕਾਵਟ ਭਰਿਆ ਸਫ਼ਰ ਤੈਅ ਕਰਕੇ ਆਏ ਹੋਣ, ਪਰ ਇੱਥੇ ਪਹੁੰਚਦਿਆਂ ਸਾਰ ਹੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ ਤੇ ਉਹ ਖੁਦ ਨੂੰ ਭਗਵਾਨ ਸ਼ਿਵ ਦੇ ਨਿਕਟ ਮਹਿਸੂਸ ਕਰਦੇ ਨੇ। ਸੋ ਇਹੀ ਸੀ ਅੱਜ ਦੀ ਵੀਡੀਓ, ਹੋਪਫੁਲੀ ਤੁਹਾਨੂੰ ਵਧੀਆ ਲੱਗੀ ਹੋਵੇ। ਬਾਕੀ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਦਿਓ ਤੇ ਮੈਂ ਤੁਹਾਨੂੰ ਫਿਰ ਮਿਲਾਂਗਾ ਇੱਕ ਨਵੀਂ ਵੀਡੀਓ ਨਵੇਂ ਟੌਪਿਕ ਦੇ ਨਾਲ, ਤੇ ਉਦੋਂ ਤੱਕ ਖੁਸ਼ ਰਹੋ, ਪੋਜ਼ਿਟਿਵ ਰਹੋ।
ਰੇ ਰੀ ਰੇ ਰੇ ਨੋ ਰੇ ਰੇ ਨੋ ਨੋ ਰੇ ਰੀ ਰੇ ਰੇ ਨੋ ਰੇ ਨੋ ਰੇ ਰੀ ਰੇ ਰੇ ਨੋ ਨੋ।